ਚੰਗਾ ਬਾਈ, ਓਕੇ ਜੀ। ਲੈ ਬਾਈ, ਇਹ ਟਰੈਕਟਰ ਚੱਲਿਆ ਆਪਣਾ ਫਤਿਹਾਬਾਦ ਕੋਲ ਜੀ। ਬਾਈ ਟੌਰ ਦੇ ਮਾਮਲੇ 'ਚ ਕੋਈ ਤੋੜ ਨਹੀਂ ਹੈਗਾ ਇਹਦਾ, ਦੇਖੋ ਐਨ ਖੜਨੀ ਬੜਨੀ ਟਰੈਕਟਰ ਦੀ ਪੂਰੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਆਪਾਂ ਨੇ ਪਰਸੋਂ 3511 ਦੀ ਵੀਡੀਓ ਪਾਈ ਸੀਗੀ ਜੀ, ਤੇ 35 ਨਵਾਂ ਇੰਡੋ ਫਾਰਮ ਦਿੱਤਾ ਸੀ, ਉਹਦੇ ਵਿੱਚ ਆਪਾਂ ਨੇ 585 ਕੱਟਿਆ, ਤਾਂ 585 'ਚ ਬਾਈ ਆਹ ਕੱਟ ਹੋ ਗਿਆ। ਠੀਕ ਹੈ ਜੀ। ਤੇ ਅੱਜ ਚੱਲਿਆ ਬਾਈ, ਬਾਈ ਨੇ ਆਏ ਕਾਫੀ ਦੂਰੋਂ ਲੈਣਾ, ਬਾਈ ਨਾਲ ਮਿਲਾਉਂਦੇ ਆ ਸਾਨੂੰ। ਤੇ ਇੱਧਰ ਮਾਮੇ ਦਾ ਮੁੰਡਾ ਵੀ ਖੜਾ ਕਰਨ ਵੀਰ ਫੋਨ ਚਲਾ ਰਿਹਾ ਬਾਈ, ਵਧੀਆ ਬਾਈ। ਤੇ ਬਾਈ ਨੇ ਪਹੁੰਚੇ ਕਾਫੀ ਦੂਰੋਂ, ਬਾਈ ਇਹਨਾਂ ਦੀ ਵੀਡੀਓ ਸਪੈਸ਼ਲ ਬਣਾਉਣੀ ਆ ਆਪਾਂ ਨੇ, ਵੀਡੀਓ ਦੇਖੋ ਪੂਰੀ। ਤੇ ਬਾਈ ਆਪਾਂ ਨੇ ਜਦੋਂ ਪਰਸੋਂ 585 ਦਿੱਤਾ ਤਾਂ ਵੀਡੀਓ ਪਾਈ ਸੀ ਆਪਾਂ ਨੇ ਵੀ ਨਾਲ 3511 ਕੱਟਿਆ। ਇਹਦੇ ਮੈਨੂੰ ਤਕਰੀਬਨ ਕਾਫੀ ਵੀਰਾਂ ਦੇ ਫੋਨ ਆਏ, ਤੇ ਕੱਲ ਇੱਕ ਵੀਰ ਸਾਡੇ ਮਲੇਰਕੋਟਲੇ ਤੋਂ ਵੀ ਆਏ ਟਰੈਕਟਰ ਲੈਣ, ਕਿਉਂਕਿ ਬਾਈ ਨਾਲ ਆਪਣੀ ਗੱਲਬਾਤ ਪਹਿਲਾਂ ਹੋ ਗਈ ਸੀ। ਬਾਈ ਨੇ ਕਹਿੰਦੇ ਅਸੀਂ ਦੇਖਣ ਆਉਣਾ ਆ, ਤੁਹਾਨੂੰ ਸਾਈ ਪਾ ਦੇਣੀ, ਅਸੀਂ ਆ ਕੇ ਲੈ ਜਾਣਾ। ਠੀਕ ਹੈ, ਚੰਗਾ ਮਾੜਾ ਉਹ ਸਾਡੀ ਕਿਸਮਤ। ਠੀਕ ਹੈ ਜੀ। ਤੇ ਬਾਈ ਨੇ ਕਿੱਥੋਂ ਆਏ ਆ, ਤੁਹਾਡੀ ਗੱਲਬਾਤ ਕਰਾਉਂਦੇ ਆ ਸਾਰਿਆਂ ਨਾਲ। ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਬਾਈ ਹੈ ਤਾਂ ਪੰਜਾਬੀ ਹੋ ਆਪਣੇ?
ਹਾਂਜੀ ਹਾਂਜੀ ਹਾਂਜੀ।
ਠੀਕ ਆ, ਰਹਿੰਦੇ ਹਰਿਆਣੇ ਆ?
ਹਾਂਜੀ ਹਾਂਜੀ।
ਕਿੱਥੋਂ ਆਏ ਬਾਈ?
ਟਵਾਣੇ ਤੋਂ ਜੀ।
ਟੋਹਾਣੇ ਤੋਂ।
ਹਾਂਜੀ, ਪਿੰਡ ਹੈਦਰਵਾਲਾ, ਜ਼ਿਲ੍ਹਾ ਫਤਿਹਾਬਾਦ ਜੀ।
ਜ਼ਿਲ੍ਹਾ ਫਤਿਹਾਬਾਦ, ਠੀਕ ਆ।
ਹਾਂ
ਤੁਹਾਡੇ ਮੈਂ ਉਧਰ ਟਰੈਕਟਰ ਟੂਟਰ ਦੀ ਵੀਡੀਓ ਦੇਖਦਾ ਹੁੰਦਾ, ਤੁਹਾਡੇ ਉਧਰ ਕਈ ਹੈਗੇ
ਹਾਂ।
ਹਾਂਜੀ,
ਵਪਾਰੀ।
ਹਾਂਜੀ ਹਾਂਜੀ।
ਫਤਿਹਾਬਾਦ ਮੰਡੀ ਲੱਗਦੀ ਹੈ ਜੀ।
ਮੰਡੀ ਲੱਗਦੀ ਹੈ ਟਰੈਕਟਰਾਂ ਦੀ ਤੁਹਾਡੇ ਤੋਂ, ਬੜੇ ਬੜੇ ਉੱਚੇ ਉੱਚੇ ਮਾਡਲ ਟਰੈਕਟਰ ਹੁੰਦੇ ਆ, ਤਕੜੀ ਮੰਡੀ ਲੱਗਦੀ ਉੱਥੇ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਨੀਵੇਂ ਮਾਡਲ ਨਹੀਂ ਮਿਲਦੇ ਜੀ ਉੱਧਰ।
ਅੱਛਾ, ਠੀਕ ਆ।
ਹਾਂਜੀ ਹਾਂ।
ਤੇ ਬਾਈ ਕਿੰਨੀ ਵਾਟ ਪੈ ਗਈ?
ਇਹ ਪੌਣੇ, ਹਾਂ, 180 ਦੇ ਕਰੀਬ ਪੈ ਗਈ।
200 ਹੀ ਮੰਨੋ।
ਹਾਂਜੀ ਹਾਂਜੀ।
ਠੀਕ ਆ। ਪਟਿਆਲੇ ਨੂੰ ਹੋ ਕੇ ਆਏ ਆ?
ਹਾਂਜੀ, ਪਟਿਆਲਾ ਜੀ।
ਵਾਇਆ ਪਟਿਆਲਾ, ਪਾਤੜਾਂ। ਪਾਤੜਾਂ ਤੋਂ ਵੀ 30-35 ਕਿਲੋਮੀਟਰ ਗਾਹਾਂ ਰਹਿ ਗਿਆ।
ਹਾਂਜੀ।
ਠੀਕ ਆ। ਤੇ ਬਾਈ ਮੈਂ ਬਾਈ ਨਾਲ ਦੀ ਗੱਲ ਸੁਣ ਕੇ ਹੈਰਾਨ ਰਹਿ ਗਿਆ। ਬਾਈ ਕਹਿੰਦੇ ਅਸੀਂ 4 ਵਜੇ ਤੁਰ ਪਏ ਸਵੇਰੇ ਘਰ ਤੇ। ਕਰਨ ਵੀਰ 4 ਵਜੇ, 4 ਵਜੇ ਆਪਾਂ ਪਏ ਘਰਾੜੇ ਮਾਰਦੇ ਹੁੰਦੇ ਆ।
9 ਵਜੇ ਤਾਂ ਪਹੁੰਚ ਗਏ ਸੀਗੇ ਅਸੀਂ।
9 ਵਜੇ ਬਾਈ ਸਾਡੀ ਏਜੰਸੀ ਖੁੱਲੀ 9:30 ਵਜੇ, ਬਾਈ ਨੇ 9 ਵਜੇ ਸਾਡੀ ਏਜੰਸੀ ਦੇ ਬਾਹਰ ਆ ਗਏ ਤੇ। ਠੀਕ ਹੈ ਬਾਈ, ਇਹ ਕੋਈ ਹਿੰਮਤ ਵਾਲੀ ਬੰਦਾ ਆ ਸਕਦਾ। ਬਾਈ ਵੈਸੇ ਸਬਜ਼ੀ ਦਾ ਕੰਮ ਕਰਦਾ ਤਾਂ ਹੀ ਬਾਈ ਹਿੰਮਤੀ ਆ ਬਾਈ।
ਹਾਂਜੀ ਹਾਂਜੀ।
ਜਿਹੜੇ ਸਬਜ਼ੀ ਵਾਲੇ ਆ ਨਾ ਬਾਈ, ਇਹਦਾ 2:30 2-2 ਵਜੇ ਮੰਡੀ 'ਚ ਹੁੰਦੇ ਆ। ਇਦਾਂ ਹੀ ਬਾਈ ਟਾਈਮ ਦਾ ਹੀ ਕੰਮ ਆ ਇਹ।
ਹਾਂਜੀ ਹਾਂਜੀ। ਹਾਂ, ਟਾਈਮ ਦਾ ਹੀ ਹੈ। ਹਾਂਜੀ ਹਾਂਜੀ
5 ਵਜੇ ਦਾ ਭਾਣਾ
ਸਵੇਰੇ 4 ਵਜੇ ਮੰਡੀ ਲੱਗਦੀ।
ਹਾਂਜੀ, ਸਵੇਰੇ, ਹਾਂ।
ਨਿਬੜ ਲੈਂਦਾ ਹੈ ਨਾ ਬਾਈ।
ਹਾਂਜੀ ਹਾਂਜੀ।
ਠੀਕ ਆ। ਕਿਹੜੀ ਕਿਹੜੀ ਸਬਜ਼ੀ ਲਾਉਣੀ ਬਾਈ? ਅੱਗੇ ਨੂੰ ਆਜੋ ਮਾੜਾ ਜਿਹਾ, ਧੁੱਪਾਂ ਪੈਂਦੀ ਉਰੇ।
ਐ ਘੀਆ ਲਾਈਦਾ ਜਿਵੇਂ।
ਬੇਲਾਂ ਵਾਲੀ, ਭਿੰਡੀਆਂ ਭੁੰਡੀਆਂ?
ਹਾਂ ਜੀ, ਬੇਲਾਂ ਵਾਲੇ। ਭਿੰਡੀਆਂ ਨਹੀਂ ਜੀ ਜ਼ਿਆਦਾ ਵੀ, ਥੋੜੀ ਘਣੀ ਬਸ ਭਿੰਡੀ, ਬਾਕੀ ਤਾਂ ਘੀਆ ਘੂਆ ਇਹੋ ਜਿਹਾ, ਮਟਰ ਹੋ ਗਏ ਜਿਵੇਂ।
ਅੱਛਾ ਅੱਛਾ ਜੀ,
ਹਾਂ ਜੀ, ਪਿਆਜ਼ ਹੋ ਗਏ, ਗੰਢੇ।
ਠੀਕ ਆ ਜੀ।
ਹਾਂ ਜੀ।
ਤੇ ਟਰੈਕਟਰ ਠੀਕ ਲੱਗਿਆ ਬਾਈ?
ਹਾਂ ਜੀ, ਟਰੈਕਟਰ ਬਹੁਤ ਵਧੀਆ ਜੀ।
ਠੀਕ ਆ,
ਜਿਹੜਾ ਦੱਸਿਆ ਸੀਗਾ ਉਹੀ ਚੀਜ਼ ਨਿਕਲੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਆ। ਟਰੈਕਟਰ ਉੱਦਾਂ ਵੀ ਰੇਟ 'ਚ ਹੈ?
ਹਾਂ ਜੀ। ਹਾਂ ਜੀ, ਰੇਟ 'ਚ ਆ ਜੀ।
ਠੀਕ ਆ ਬਾਈ।
ਹਾਂ।
ਬਾਈ ਉਹਨਾਂ ਨੂੰ ਐਂ ਕਹਿਦਾ ਵੀ 2 ਸਾਲ 4 ਸਾਲ ਚਲਾ ਕੇ ਫੇਰ ਵੇਚ ਦੋ, ਇੰਨੇ ਦਾ ਫੇਰ ਵਿਕ ਜੂ। ਠੀਕ ਆ। ਤੇ ਬਾਈ ਕਹਿੰਦਾ, ਬਾਈ ਨਾ ਫੋਨ ਤੇ ਹੋਈ ਦੀ, ਬਾਈ ਕਹਿੰਦਾ ਵੀ ਖੇਤੀ ਥੋੜੀ ਆ, ਵੀ ਅਸੀਂ ਸਬਜ਼ੀ ਦਾ ਕੰਮ ਕਰਦੇ ਹਾਂ, ਚਲੋ ਨਾਲੇ ਮਾੜੀ ਮਾੜੀ ਮੋਟੀ ਬਾਈ ਕਰ ਲਿਆ ਕਰਾਂਗੇ। ਪਹਿਲਾਂ ਬਾਈ ਕੰਮ ਕਿਰਾਏ ਤੇ ਕਰਾਉਂਦੇ ਤੇ?
ਹਾਂ ਜੀ, ਕਿਰਾਏ ਤੇ ਜੀ।
ਅੱਛਾ, ਕਿਰਾਇਆ ਬਾਈ ਹੁਣ ਆਏ ਆ, ਹੁਣ ਜਿੱਕਣਾ ਮਾੜੀ ਮੋਟੀ ਖੱਤੀ ਪਾਉਣੀ ਅਗਲਾ ਆਉਂਦਾ ਵੀ ਨਹੀਂ।
ਹਾਂ ਜੀ, ਕਿਰਾਇਆ ਮਹਿੰਗਾ ਪੈਂਦਾ ਸੀਗਾ ਜੀ। ਹਾਂ ਜੀ ਹਾਂ।
ਅੱਜ ਜੇ ਮੰਨ ਕੇ ਚਲੋ ਅੱਜ ਖੇਤ ਬਾਹ ਹੋਣਾ, ਅਗਲਾ ਕਹਿੰਦਾ ਕੱਲ੍ਹ ਨੂੰ ਆਉਂਗਾ ਜਾਂ ਪਰਸੋਂ ਨੂੰ ਆਉਂਗਾ।
ਹਾਂ
ਮਾੜੇ ਮੋਟੇ ਨਾਲ ਫਾਲੇ ਫੂਲੇ ਲੈ ਲਿਓ ਆਪਣੇ, ਕੰਮ ਚੱਲੀ ਜਾਊਗਾ।
ਹਾਂ ਜੀ।
ਠੀਕ ਹੈ, ਤੇ ਚਲੋ ਬਾਈ ਧੰਨਵਾਦ ਤੁਹਾਡਾ ਯਾਰ। ਠੀਕ ਹੈ ਜੀ, ਫੇਰ ਤੁਸੀਂ ਅਨੰਦਪੁਰ ਸਾਹਿਬ ਤੁਸੀਂ ਕਹਿੰਦੇ ਆਉਂਦੇ ਰਹਿੰਦੇ ਆ।
ਠੀਕ। ਹਾਂ, ਆਉਂਦੇ ਰਹਿੰਦੇ ਹਾਂ, ਹਾਂਜੀ।
ਹਾਂਜੀ ਹਾਂਜੀ, ਆ ਮਿਲ ਜਾਂਗੇ ਜੀ।
ਮੈਂ ਬਾਈ ਨੂੰ ਬਾਈ ਰਸਤਾ ਦੱਸਣ ਲੱਗਿਆ, ਬਾਈ ਕਹਿੰਦਾ ਯਾਰ ਬੰਦਾ ਪਤਾ ਕਿੱਥੇ ਤੇ ਮੁੜਨਾ ਹੈਂ। ਠੀਕ ਆ,
ਆ ਨਰਾਤਿਆਂ ਵਿੱਚ ਲੰਗਰ ਲਾਉਣ ਆਉਂਦੇ ਹੁੰਦੇ ਆ ਭਾਖੜਾ ਡੈਮ ਤੇ।
ਠੀਕ ਹੈ ਜੀ। ਬਾਈ ਹੋਰ ਗੱਲਾਂ ਦੀ ਗੱਲਾਂ, ਤੁਸੀਂ ਬੰਦੇ ਦੋਹੇ ਬਹੁਤ ਵਧੀਆ ਯਾਰ। ਹਾਂ, ਪੂਰੇ ਘੈਂਟ ਬੰਦੇ ਆ। ਤੇ ਠੀਕ ਆ ਬਾਈ, ਧੰਨਵਾਦ ਤੁਹਾਡਾ।
ਠੀਕ ਹੈ।
ਲਓ ਰੱਬ ਦਾ ਨਾਂ, ਜਾਇਓ ਮੇਰਾ ਵੀ ਆਰਾਮ ਨਾਲ।
ਠੀਕ ਹੈ।
ਨਾ ਜੀ, ਆਰਾਮ ਨਾਲ ਹੀ ਜਾਵਾਂਗੇ।
ਵੈਸੇ ਤਾਂ ਬ੍ਰੇਕਾਂ ਬਰੂਕਾਂ ਠੀਕ ਆ, ਪਰ ਫਿਰ ਵੀ ਕਾਹਲੀ ਨਾ ਕਰਿਓ, ਅੱਧੇ ਘੰਟੇ ਘੰਟੇ ਦਾ ਕੋਈ ਫਰਕ ਨਹੀਂ
ਨਾ ਨਾ ਜੀ, ਠੀਕ ਦੇਖੀਏ ਲਾ ਕੇ ਮੈਂ। ਨਹੀਂ ਨਹੀਂ,
ਹਾਂ ਹਾਂ।
ਹਨਾ ਜੀ।
ਉਹ ਕੋਈ ਚੱਕਰ ਨਹੀਂ ਜੀ, ਆਰਾਮ ਨਾਲ ਹੀ ਜਾਵਾਂਗੇ।
ਹਾਂ ਹਾਂ, ਠੀਕ ਆ ਬਾਈ, ਠੀਕ। ਮੁਬਾਰਕਾਂ ਬਾਈ ਬਹੁਤ ਬਹੁਤ ਜੀ। ਠੀਕ ਆ ਬਾਈ, ਚੰਗਾ ਜੀ, ਲਓ ਰੱਬ ਦਾ ਨਾਮ ਬਾਈ।
ਚਲੋ ਵੀਰ।
ਸਟਾਰਟਿੰਗ ਸੁਣਾਈ ਟਰੈਕਟਰ ਦੀ।
ਸਟਾਰਟਿੰਗ ਆ ਦੁਬਾਰੇ।
ਹਾਂ, ਸੁੱਕਾ ਪਿਆ ਟਰੈਕਟਰ ਐਨ, 200 ਕਿਲੋਮੀਟਰ ਚੱਲ ਕੇ ਆਣਾ ਟਰੈਕਟਰ ਇਹ। ਵੀਡੀਓ ਤੇ ਬਣਾ ਮਾੜੀ ਜਿਹੀ, ਹੁਣ ਕੈਮਰਾ ਨਹੀਂ ਫੜਨਾ ਮੈਂ।
ਕਰੋ ਵੀਰ ਸਟਾਰਟ।
ਤੇ ਲੋ ਬਾਈ, ਆਵਾਜ਼ ਚੈੱਕ ਕਰੋ ਟਰੈਕਟਰ ਦੀ, ਬ੍ਰੇਕਾਂ ਬਰੂਕਾਂ ਪੂਰੀਆਂ ਕਾਇਮ ਹੈ। ਚੰਗਾ ਬਾਈ, ਓਕੇ ਜੀ। ਲੈ ਬਾਈ, ਇਹ ਟਰੈਕਟਰ ਚੱਲਿਆ ਆਪਣਾ ਫਤਿਹਾਬਾਦ ਕੋਲ ਜੀ। ਚੰਗਾ ਬਾਈ, ਓਕੇ ਜੀ। ਲੈ ਬਾਈ, ਇਹ ਟਰੈਕਟਰ ਚੱਲਿਆ ਆਪਣਾ ਫਤਿਹਾਬਾਦ ਕੋਲ ਜੀ। ਧੰਨਵਾਦ ਬਾਈ ਇਹਨਾਂ ਦਾ ਬਾਈ, ਇੰਨੀ ਦੂਰੋਂ ਆਏ ਟਰੈਕਟਰ ਲੈਣ। ਤੇ ਲੋ ਬਾਈ ਮਿੱਤਰੋ, ਅੱਜ ਆਪਣੇ ਕੋਲ 4x4 ਵੀ ਆ ਗਿਆ ਟਰੈਕਟਰ। ਠੀਕ ਹੈ ਜੀ। ਹੋਰ ਕਰ ਵੀਰ, ਵਧੀਆ ਚਲਾਈ ਚਲੂਈ ਦਾ।
ਹੋਰ ਵੀ ਠੀਕ ਹੈ। ਹਾਂਜੀ ਹਾਂਜੀ, ਦੇਖ ਲਓ ਚਲਾ ਕੇ।
ਇਹ ਟਰੈਕਟਰ ਬਾਈ ਦੇਣਾ ਆਪਾਂ ਨੇ। ਠੀਕ ਹੈ ਜੀ, ਨਵੇਂ ਪੈਦਾਨਾਂ 'ਚ, ਪਿਛਲੇ ਟਾਇਰ 16 9 28 ਦੇ ਚ, ਮੂਹਰਲੇ ਟਾਇਰ 9 5 24। ਠੀਕ ਹੈ ਜੀ। ਕੱਲ੍ਹ ਵੀ ਇਹਦੇ ਨਾਲ ਹਿੱਸੇ ਨਾਲ ਹੁਣ ਆਹ ਆਪਣੇ ਪੈਦਾਨਾਂ ਕਰਕੇ ਰੋਬ ਵੱਧ ਗਿਆ ਇਹਦਾ 4x4 ਦਾ।
ਉੱਚਾ ਲੱਗਣ ਲੱਗ ਗਿਆ ਜੀ।
ਹਾਂ, ਉੱਚਾ ਲੱਗਣ ਲੱਗ ਗਿਆ, ਸਹੀ ਗੱਲ ਆ। ਲਓ ਜੀ, 30 60 ਕਰੋ ਜੀ ਚੈੱਕ, 2200 kg lift capacity.
ਸਾਰੇ ਟਰੈਕਟਰ ਉੱਚੇ ਲੱਗਣ ਲੱਗ ਗਏ।
ਬਾਕੀ ਤਾਂ ਬਾਈ ਤਕਰੀਬਨ ਟਰੈਕਟਰ ਸੇਮ ਹੀ ਆ, ਆਹੀ ਆ 30 60 ਟੂ ਵੀਲ ਵਾਲਾ, ਹਿੱਸੇ ਦਾ ਫਰਕ ਹੈ ਇਹਨੂੰ ਬਸ ਸਿਰਫ। ਠੀਕ ਹੈ ਜੀ। ਮੁਰਲਾ ਹਿੱਸਾ ਇਹਨੂੰ 4 ਵੀਲ ਵਾਲਾ ਲੱਗ ਗਿਆ, ਮੂਹਰੇ ਵੇਟ ਆ। ਇਹਨੂੰ ਚਾਰ ਪਲੇਟਾਂ ਆਉਂਦੀਆਂ ਬਾਈ। ਕਿੰਨੇ ਕਿਲੋ ਦੀ ਪਲੇਟ ਆ ਇਹ? 35 ਕਿਲੋ ਦੀ।
25 35 ਕਿਲੋ ਤਾਂ ਹੋਊਗੀ।
ਹਾਂ, ਠੀਕ ਹੈ ਜੀ। ਲਓ ਜੀ, 60 HP ਦੇ ਵਿੱਚ ਆ ਇਹਨੂੰ 4 ਵੀਲ ਵਾਲਾ ਗੇਅਰ ਆਉਂਦਾ ਜੀ। ਆਹ ਲੱਗਿਆ 4 ਵੀਲ ਵਾਲਾ ਗੇਅਰ ਇਹਨੂੰ। ਠੀਕ ਹੈ ਜੀ, ਕਰੋ ਚੈੱਕ। ਕਰੀ ਮਾੜਾ ਸਟਾਰਟ ਕਰਨ ਵੀ ਟਰੈਕਟਰ। ਹਾਂ, ਤੁਹਾਨੂੰ ਆਵਾਜ਼ ਸੁਣਾਈਏ ਬਾਈ। ਆਵਾਜ਼ ਤਾਂ ਬਾਈ ਸੇਮ ਹੀ ਹੁੰਦੀ ਆ, ਇੱਕ ਵਾਰ ਸੁਣਾ ਲੈ ਬਾਈ।
ਬਾਈ ਟੌਰ ਦੇ ਮਾਮਲੇ 'ਚ ਕੋਈ ਤੋੜ ਨਹੀਂ ਹੈਗਾ ਇਹਦਾ, ਦੇਖੋ ਐਨ ਖੜਨੀ ਵੜਨੀ ਟਰੈਕਟਰ ਦੀ ਪੂਰੀ ਆ। ਲੈ ਬਾਈ, ਮਾਮੇ ਦਾ ਮੁੰਡਾ ਟਰਾਈ ਲਿਆਊਗਾ ਹੁਣ, ਹਟਦਾ ਨਹੀਂ। ਲੈ ਬਾਈ, ਲੈ ਬਾਈ, ਆ ਕਰ ਲੈ ਬੰਦ। ਫੋਰ ਵੀਲ ਦਾ ਚਲਾਈ ਦਾ ਸਵਾਦ ਲੱਗੇ ਹਨਾ, ਹੈਂ ਬੜਾ ਲੱਗਦਾ।
ਹਾਂਜੀ ਹਾਂਜੀ, ਬੜਾ ਲੱਗਦਾ ਅੱਗੇ ਟਾਇਰ ਬੜੇ ਲੱਗਦਾ।
ਸਹੀ ਗੱਲ ਆ, ਸਹੀ ਗੱਲ ਆ ਬਾਈ, ਸਹੀ ਗੱਲ ਆ।
ਨਹੀਂ ਤਾਂ ਉਹੀ ਕੁਛ ਹੈ।
ਬਾਕੀ ਬਾਈ ਇਹ ਦੇਣਾ ਆਪਣੇ ਕੋਲ ਆਰਡਰ ਤੇ, ਅੱਗੇ ਵੀ ਦੱਸਿਆ ਵੀ ਜਿਹੜਾ 4x4 ਆ ਆਪਾਂ ਆਰਡਰ ਤੇ ਮੰਗਾਉਂਦੇ ਟਰੈਕਟਰ, ਠੀਕ ਹੈ ਜੀ। ਟੂ ਵੀਲ ਤਾਂ ਆਪਣੇ ਕੋਲ ਸਟਾਕ 'ਚ ਹੁੰਦੇ ਹੀ ਆ, 4x4 ਜਿੰਨੇ ਵੀ ਆਪਣੇ ਕੋਲ ਆਏ ਸਾਰੇ ਆਪਾਂ ਨੇ ਆਰਡਰ 'ਤੇ ਮੰਗਾਏ ਟਰੈਕਟਰ, ਠੀਕ ਹੈ ਜੀ। ਬਾਕੀ ਕਿਸੇ ਵੀ ਵੀਰ ਨੇ ਹੋਰ ਨੇ ਇੰਡੋ ਫਾਰਮ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਅਤੇ ਨੰਬਰ ਆਪਣਾ 9872204427, ਇਹ ਨੰਬਰ 'ਤੇ ਗੱਲਬਾਤ ਕਰ ਸਕਦਾ ਜੀ। ਬਾਕੀ ਪੁਰਾਣੇ ਟਰੈਕਟਰ ਵੀ ਖੜ੍ਹੇ ਨੇ ਸਟਾਕ ਦੇ ਵਿੱਚ, ਠੀਕ ਹੈ ਜੀ। ਕਿਸੇ ਨੇ ਪੁਰਾਣਾ ਟਰੈਕਟਰ ਲੈਣਾ ਹੁੰਦਾ ਉਹ ਵੀ ਗੱਲਬਾਤ ਕਰ ਲਿਆ ਕਰੋ ਜੀ। ਰੇਟ ਦੀ ਜੋ ਵੀ ਗੱਲਬਾਤ ਹੈ ਬਾਈ ਉਹ ਫੋਨ 'ਤੇ ਹੋ ਜਾਂਦੀ ਆ, ਠੀਕ ਹੈ ਜੀ। ਅਤੇ ਚੱਲੀ ਕਰਨ ਵੀ ਲਾਈ ਟਰੈਕਟਰ ਵੀਰੇ ਅੰਦਰ।
ਚਲੋ ਚਲੋ, ਉਹਨੂੰ ਦੇਖਦਾ,
ਸਮਾਂ ਹੋ ਗਿਆ ਬਾਈ, ਸਮਾਂ ਤੁਹਾਨੂੰ ਪਤਾ ਬਹੁਤ ਕੀਮਤੀ ਆ।
ਉਹਨੂੰ ਦੇਖਦਾ ਜੀ।
ਅਤੇ ਇੱਕ ਆਪਣੇ ਕੋਲ ਰੋਟਾਵੇਟਰ ਖੜ੍ਹਾ ਜੀ 7 ਫੁੱਟਾ, ਕਿਸੇ ਮੇਰੇ ਵੀਰ ਨੇ ਲੈਣਾ ਹੋਇਆ ਤਾਂ ਆਪਾਂ ਜਾਇਜ਼ ਦੇ ਰੇਟ ਵਿੱਚ ਦੇ ਦਾਂਗੇ। ਕਰੋ ਜੀ ਚੈੱਕ, ਨਵੇਂ 'ਚ ਕੱਟਿਆ ਆਪਾਂ ਨੇ ਜੀ ਇਹ। ਨਵੇਂ ਰੋਟਾਵੇਟਰ ਅੱਜ ਆਉਣੇ ਸੀਗੇ ਬਾਈ, ਕਿਸੇ ਕਾਰਨ ਕਰਕੇ ਅੱਜ ਨਹੀਂ ਆ ਸਕੇ, ਕੱਲ੍ਹ ਨੂੰ ਆ ਜਾਣਗੇ ਆਪਣੇ ਕੋਲ, ਠੀਕ ਹੈ ਜੀ। ਲਓ ਜੀ, ਬਲੇਡ ਬਰੂਡ ਵਧੀਆ ਪਏ ਆ, ਚੈੱਕ ਕਰੋ। 45,000 ਮੁੱਲ ਹੈ ਇਹਦਾ, ਬਾਕੀ ਮਾਣ ਤਾਣ ਕਰ ਦਾਂਗੇ ਮੌਕੇ 'ਤੇ, ਠੀਕ ਹੈ ਜੀ।
ਓਕੇ।
ਅਤੇ ਠੀਕ ਹੈ ਜੀ। ਬਾਕੀ ਬਾਈ ਕਿਸੇ ਮੇਰੇ ਵੀਰ ਨੇ ਪੁਰਾਣਾ ਟਰੈਕਟਰ ਵੇਚਣਾ ਖਰੀਦਣਾ ਹੁੰਦਾ ਤਾਂ ਜ਼ਰੂਰ ਕੰਟੈਕਟ ਕਰ ਸਕਦਾ ਜੀ ਆਪਣੇ ਨਾਲ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ ਅਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰੇ ਵੀਰਾਂ ਦਾ ਧੰਨਵਾਦ।